ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਨੇ। ਦਰਅਸਲ ਅੰਮ੍ਰਿਤਪਾਲ ਸਿੰਘ ਦੀ ਬੈਰਕ ਦੇ ਵਿੱਚੋਂ ਕੈਮਰੇ, ਹੈੱਡਫੋਨ ਸਣੇ ਹੋਰ ਸਮਾਨ ਮਿਲਿਆ। ਇਸ ਦੌਰਾਨ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਵੀ ਜੇਲ੍ਹ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਏ ਨੇ ਤੇ ਹੁਣ ਇਸ ਮੁੱਦੇ ਉੱਤੇ ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ ਉਹਨਾਂ ਨੇ ਵੀ ਆਪਣੇ ਖੁੱਲ੍ਹ ਕੇ ਵਿਚਾਰ ਸਾਹਮਣੇ ਰੱਖੇ ਨੇ। ਹਾਲ ਹੀ ਦੇ ਵਿੱਚ ਉਹਨਾਂ ਨੇ ਵੀਡੀਓ ਸਾਂਝੀ ਕਰਦਿਆਂ ਲੋਕਾਂ ਤੇ ਸਵਾਲ ਉਠਾਏ ਨੇ। ਉਹਨਾਂ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਰੀ ਇਕੱਠੇ ਕਿਉਂ ਨਹੀਂ ਹੋਏ ਲੋਕ? ਇਕੱਠੇ ਨਾ ਹੋਣ ਤੇ ਲੋਕਾਂ ਨੂੰ ਕਾਫੀ ਸਵਾਲ ਕੀਤੇ। ਉਹਨਾਂ ਕਿਹਾ ਕਿ ਅੱਜ ਕਿੱਥੇ ਨੇ ਉਹ ਲੋਕ ਜੋ ਕਹਿੰਦੇ ਹੁੰਦੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਉਹਨਾਂ ਨੇ ਕਿਹਾ ਕਿ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਜੀ ਨੂੰ ਹੱਥ ਜੋੜ-ਜੋੜ ਕੇ ਭਾਈ ਸਾਹਿਬ ਦੇ ਸਾਥੀਆਂ ਨੂੰ ਸਹਾਇਤਾ ਦੇ ਲਈ ਪੁਕਾਰਨਾ ਪੈ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਬਿਨਾਂ ਕਿਸੇ ਦਾ ਨਾਮ ਲਏ ਉਹਨਾਂ ਤੇ ਤੰਜ ਕੱਸਿਆ ਕਿ ਜਿਨ੍ਹਾਂ ਪਿੱਛੇ ਸਾਨੂੰ ਨਹੀਂ ਜਾਣਾ ਚਾਹੀਦਾ, ਉਹਨਾਂ ਪਿੱਛੇ ਲੱਖਾਂ ਦਾ ਇਕੱਠ ਕਰਕੇ ਲੋਕ ਤੁਰੇ ਹੋਏ ਨੇ। ਕੀ ਕੁਝ ਕਿਹਾ ਉਹਨਾਂ ਨੇ ਇਸ ਵੀਡੀਓ ਦੇ ਵਿੱਚ, ਆਓ ਸੁਣਦੇ ਹਾਂ।
ਭਾਈ ਅੰਮ੍ਰਿਤਪਾਲ ਸਿੰਘ, ਹੋ ਸਕਦਾ ਬਹੁਤ ਸਾਰੇ ਲੋਕੀ ਜਾਂ ਇਨਕਲੂਡਿੰਗ ਮੀ, ਮੈਂ ਵੀ ਹੋ ਸਕਦਾ ਉਹਨਾਂ ਦੀਆਂ ਕੁਝ ਨੀਤੀਆਂ ਨਾਲ, ਕੁਝ ਗੱਲਾਂ ਨਾਲ ਸਹਿਮਤ ਨਾ ਹੋਵਾਂ, ਪਰ ਉਹ ਅਲੱਗ ਗੱਲ ਹੈ। ਅੱਜ ਲੋੜ ਹੈ ਉਹਨਾਂ ਨੂੰ ਸਾਡੇ ਸਾਰੇ ਪੰਜਾਬੀਆਂ ਦੇ ਉਹਨਾਂ ਨਾਲ ਜੁੜਨ ਦੀ, ਉਹਨਾਂ ਨੂੰ ਮਦਦ ਦੀ ਲੋੜ ਹੈ। ਦੇਖੋ, ਜਦੋਂ ਉਹ ਪੂਰੇ ਆਪਣੇ ਕੰਮ ਦੇ ਵਿੱਚ ਡਟੇ ਹੋਏ ਸੀ, ਪੂਰੇ ਜੋਬਨ ਤੇ ਡਟੇ ਹੋਏ ਸਨ ਔਰ ਪੂਰੀ ਦੁਨੀਆ ਉਹਨਾਂ ਨੇ ਆਪਣੇ ਨਾਲ ਤੋਰ ਲਈ ਸੀ। ਮੈਂ ਕੁਛ ਇੱਕ ਨੀਤੀਆਂ ਤੋਂ ਸੱਚੀ ਮੈਂ ਉਦੋਂ ਵੀ ਗੱਲ ਕੀਤੀ ਸੀਗੀ, ਖਿਲਾਫ ਨਹੀਂ ਕੀਤੀ ਸੀ, ਪਰ ਮੈਂ ਸੱਚ ਬੋਲ ਦਿੰਦਾ ਕਿ ਆਹ ਚੀਜ਼ਾਂ ਚੰਗੀਆਂ ਨੇ, ਆਹ ਮਾੜੀਆਂ ਨੇ। ਪਰ ਬਹੁਤ ਸਾਰੀਆਂ ਚੀਜ਼ਾਂ ਚੰਗੀਆਂ ਵੀ ਸਨ। ਜਿਹੜੀਆਂ ਚੰਗੀਆਂ ਚੀਜ਼ਾਂ ਨੇ, ਕਿਸੇ ਨੂੰ ਗੁਰੂ ਨਾਲ ਜੋੜਨਾ, ਅੰਮ੍ਰਿਤ ਪਾਨ ਕਰਵਾਉਣਾ, ਇਹ ਚੀਜ਼ਾਂ ਬਹੁਤ ਚੰਗੀਆਂ ਨੇ ਕਿਉਂਕਿ ਇਹ ਬੜੇ ਭਾਗਾਂ ਨਾਲ ਮਿਲਦੀਆਂ ਨੇ ਤੇ ਜੇ ਕੋਈ ਤੁਹਾਨੂੰ ਕਰਾਉਂਦਾ ਤੇ ਉਹਦਾ ਸਤਿਕਾਰ ਕਰਨਾ ਚਾਹੀਦਾ। ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਆਪਣੇ ਸਾਥੀਆਂ ਸਮੇਤ ਜੇਲ੍ਹ ਦੇ ਵਿੱਚ ਨੇ। ਜੇਲ੍ਹ ਵਿੱਚੋਂ ਜੋ ਖਬਰਾਂ ਆਈਆਂ ਨੇ, ਕੁਛ ਇੱਕ ਲੋਕਾਂ ਨੇ ਸੁਣ ਲਈਆਂ ਨੇ, ਕੁਛ ਇੱਕ ਲੋਕਾਂ ਨੇ ਨਹੀਂ ਸੁਣੀਆਂ ਹੋਣਗੀਆਂ ਕਾਲਸ। ਪਰ ਮੈਨੂੰ ਬੜਾ ਇਸ ਗੱਲ ਦਾ ਦੁੱਖ ਹੋਇਆ ਕਿ ਜਿਹੜੇ ਲੋਕੀ ਉਦੋਂ ਨਾਲ, ਲੱਖਾਂ ਲੋਕੀ ਸੀਗੇ ਨਾਲ ਉਦੋਂ ਤੁਰੇ ਫਿਰਦੇ, ਮੈਨੂੰ ਸਮਝ ਹੀ ਨਹੀਂ ਆਈ ਕਿ ਜਦੋਂ ਭਾਈ ਸਾਹਿਬ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਲੈ ਗਏ ਨੇ, ਉਸ ਤੋਂ ਬਾਅਦ ਮੇਰਾ ਖਿਆਲ ਹੈ ਕਿ ਮਹੀਨਾ ਇੱਕ ਵੀ ਉਹ ਨਾਲ ਨਹੀਂ ਖੜੇ। ਅੱਜ ਮੈਂ ਨਾਮ ਨਹੀਂ ਲੈਣਾ ਉਹਨਾਂ ਕੁਛ ਇੱਕ ਲੋਕਾਂ ਦਾ, ਕਿਉਂਕਿ ਉਹ ਦੋ ਤਿੰਨ ਬੰਦਿਆਂ ਦਾ ਸੀਗਾ ਮੁੱਦਾ ਥੋੜ੍ਹੇ ਦਿਨਾਂ ਤੋਂ ਭਖਿਆ ਹੋਇਆ ਤੇ ਉਹ ਦੋ ਤਿੰਨ ਵੀਡੀਓ ਬਣ ਗਈਆਂ ਨੇ, ਉਹਨਾਂ ਨੂੰ ਸਾਈਡ ਤੇ ਰੱਖਤਾ, ਉਹਨਾਂ ਦਾ ਨਾਮ ਨਹੀਂ ਲੈਣਾ। ਹੁਣ ਗੱਲ ਇਹ ਹੈ ਕਿ ਇਹ ਮੈਂ ਜ਼ਰੂਰ ਕਹਾਂਗਾ ਕਿ ਬਿਨਾਂ ਵਜ੍ਹਾ ਉਹਨਾਂ ਲੋਕਾਂ ਲਈ ਤੁਸੀਂ ਲੱਖਾਂ ਦਾ ਇਕੱਠ ਕਰ ਲਿਆ ਜਿਨ੍ਹਾਂ ਵਾਸਤੇ ਸ਼ਾਇਦ ਨਹੀਂ ਕਰਨਾ ਚਾਹੀਦਾ ਸੀ। ਜਿਵੇਂ ਮੈਂ ਕਹਿੰਦਾ ਹੁੰਦਾ ਕਿ ਅਸੀਂ ਲਕੀਰ ਦੇ ਫਕੀਰ ਬਣੇ ਹੁੰਨੇ ਆ, ਆਪਣਾ ਦਿਮਾਗ ਇਸਤੇਮਾਲ ਨਹੀਂ ਕਰਦੇ। ਕਈ ਲੋਕਾਂ ਨੇ ਤਾਂ ਦਿਮਾਗ ਇੱਦਾਂ ਸਾਂਭ ਕੇ ਰੱਖਿਆ ਹੋਇਆ, ਕਹਿੰਦੇ ਨੇ ਸ਼ਾਇਦ ਅਸੀਂ ਵੇਚਣਾ ਹੈ, ਇਸਤੇਮਾਲ ਨਹੀਂ ਕਰ ਰਹੇ ਉਹਨੂੰ।
ਪਰ ਇਸਤੇਮਾਲ ਕਰਨਾ ਚਾਹੀਦਾ, ਜੇ ਰੱਬ ਨੇ ਦਿਮਾਗ ਦਿੱਤਾ ਹੈ ਤੇ ਉਹਨੂੰ ਇਸਤੇਮਾਲ ਜ਼ਰੂਰ ਕਰੋ। ਸਾਰਾ ਕੁਝ ਕਰੋ ਜੋ ਤੁਹਾਡਾ ਦਿਲ ਕਰਦਾ, ਜਿਹਨਾਂ ਤੁਰਨਾ ਤੁਰੋ, ਜਿਹਨਾਂ ਨਹੀਂ ਤੁਰਨਾ ਨਾ ਤੁਰੋ, ਪਰ ਹਰ ਕੰਮ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਸੋਚ ਲਿਆ ਕਰੋ ਕਿ ਅਸੀਂ ਕਿਹਦੇ ਨਾਲ ਤੁਰ ਰਹੇ ਹਾਂ, ਕਿਉਂ ਤੁਰ ਰਹੇ ਹਾਂ, ਕੀ ਉਹਦਾ ਮਤਲਬ ਕੀ ਆ। ਜੇ ਉੱਥੇ ਪੰਜ ਲੱਖ ਬੰਦਾ ਕਿਤੇ ਬੈਠਾ ਹੈ ਤੇ ਉਹਦੇ ਵਿੱਚ ਮੇਰਾ ਨਹੀਂ ਖਿਆਲ ਕਿ ਪੰਜ ਸੌ ਨੂੰ ਵੀ ਉੱਥੇ ਪਤਾ ਹੋਵੇ ਕਿ ਐਕਚੁਅਲੀ ਮੁੱਦਾ ਕੀ ਹੈ, ਅਸੀਂ ਕਾਹਦੇ ਵਾਸਤੇ ਆਏ ਬੈਠੇ ਹਾਂ। ਮੈਂ ਕਿਸੇ ਤੇ ਪਰਸਨਲ ਅਟੈਕ ਨਹੀਂ ਕਰ ਰਿਹਾ, ਅੱਜ ਦੀਆਂ ਗੱਲਾਂ ਨਹੀਂ ਕਰ ਰਿਹਾ ਕਿ ਜਿਹੜੇ ਹੁਣ ਦੋ ਚਾਰ ਦਿਨ ਪਹਿਲਾਂ ਜਿਹੜੇ ਇਕੱਠ ਉਹਨਾਂ ਦੀਆਂ ਗੱਲਾਂ ਨਹੀਂ ਕਰ ਰਿਹਾ। ਗੱਲਾਂ ਇਹ ਵੀ ਸ਼ੁਰੂ ਤੋਂ ਹੀ ਇੱਦਾਂ ਹੁੰਦਾ ਆ ਸਾਡੇ ਪੰਜਾਬ ਦੇ ਵਿੱਚ, ਅਸੀਂ ਸੋਚਦੇ ਘੱਟ ਆ, ਬਸ ਦਗੜ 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 ਕਰਨੀ ਸ਼ੁਰੂ ਕਰ ਦਿੰਦੇ ਆ। ਉਹਦਾ ਤੁਹਾਡੇ ਪਰਿਵਾਰਾਂ ਨੂੰ ਵੀ ਨੁਕਸਾਨ ਹੁੰਦਾ ਤੇ ਤੁਹਾਡੇ ਮੁਲਕ ਨੂੰ ਵੀ ਤੇ ਤੁਹਾਡੇ ਸੂਬੇ ਨੂੰ ਵੀ ਤੇ ਸਪੈਸ਼ਲੀ ਸਾਡੇ ਪੰਜਾਬ ਨੂੰ। ਜਦੋਂ ਭਾਈ ਅੰਮ੍ਰਿਤਪਾਲ ਸਾਹਿਬ ਆਪਣੇ ਪੂਰੇ ਜ਼ੋਰ ਸ਼ੋਰ ਨਾਲ ਡਟੇ ਹੋਏ ਸਨ ਤੇ ਲੱਖਾਂ ਲੋਕੀ ਨਾਲ ਸੀਗੇ, ਉਹ ਲੋਕੀ ਕਿੱਥੇ ਨੇ ਅੱਜ? ਮੈਨੂੰ ਬੜਾ ਤਰਸ ਆਇਆ। ਅੱਗੇ ਵੀ ਮੈਂ ਹੀ ਬੋਲਿਆ ਸੀਗਾ, ਉਹਨਾਂ ਦੀ ਮਾਤਾ ਨੇ ਅਪੀਲ ਕੀਤੀ ਸਾਰਿਆਂ ਨੂੰ, ਪਰ ਉਸ ਅਪੀਲ ਤੋਂ ਬਾਅਦ ਵੀ ਕੋਈ ਜਿੱਦਾਂ ਨਿਕਲਣੇ ਚਾਹੀਦੇ ਸੀ ਲੋਕੀ ਬਾਹਰ ਨਿਕਲੇ ਨਹੀਂ। ਹੁਣ ਵੀ ਮੈਨੂੰ ਬੜਾ ਤਰਸ ਆਇਆ। ਮੈਂ ਉਹਨਾਂ ਐਕਚੁਅਲੀ ਭਾਈ ਅੰਮ੍ਰਿਤਪਾਲ ਸਾਹਿਬ ਦੀ ਮਾਂ ਤੇ ਬਾਜੇ ਕੇ, ਜਿਹੜਾ ਬਾਜੇ ਕੇ ਪ੍ਰਧਾਨ ਮੰਤਰੀ ਜਿਹਨੂੰ ਕਹਿੰਦੇ ਨੇ ਬਾਜੇ ਕੇ, ਉਹਦੀ ਮਾਂ ਦੀਆਂ ਦੋਨਾਂ ਮਾਵਾਂ ਦੀਆਂ ਕਾਲ ਸੁਣ ਕੇ ਮੈਨੂੰ ਅੱਜ ਪ੍ਰੋਗਰਾਮ ਕਰਨਾ ਪੈ ਰਿਹਾ। ਬੜੀ ਸ਼ਰਮ ਦੀ ਗੱਲ ਹੈ ਕਿ ਉਹਨਾਂ ਮਾਵਾਂ ਨੂੰ ਅੱਜ ਤੁਹਾਡੀਆਂ ਮਿੰਨਤਾਂ ਕਰਨੀਆਂ ਪੈ ਰਹੀਆਂ ਨੇ ਕਿ ਹੱਥ ਜੋੜ ਜੋੜ ਕੇ ਕਿ ਰੱਬ ਦਾ ਵਾਸਤਾ ਬਾਹਰ ਨਿਕਲੋ, ਭਾਈ ਸਾਹਿਬ ਨੂੰ ਤੁਹਾਡੀ ਮਦਦ ਦੀ ਲੋੜ ਆ। ਕਿੱਥੇ ਨੇ ਉਹ ਲੋਕ ਜਿਹੜੇ ਕਹਿੰਦੇ ਸੀਗੇ ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ? ਕਿੱਥੇ ਗਏ ਨੇ ਉਹ ਲੋਕ? ਤੁਸੀਂ ਅੱਗ ਦੇ ਵਿੱਚ ਧੱਕਾ ਦੇ ਕੇ ਪਿੱਛੇ ਮੁੜ ਜਾਂਦੇ, ਜਿਹੜੇ ਸਾਡੇ ਪੰਜਾਬੀਆਂ ਦੀ ਆਦਤ ਆ। ਤੁਸੀਂ ਇਹ ਵੀ ਨਹੀਂ ਦੇਖਦੇ ਕਿ ਉਸ ਬੰਦੇ ਨੇ ਆਪਣੀ ਭਰੀ ਜਵਾਨੀ ਦੇ ਵਿੱਚ ਉਹਨੇ ਆਪਣੇ ਵਿਆਹ ਤੋਂ ਵਿਆਹ ਵਿਆਹ ਕਰਕੇ ਵੀ ਬੰਦਾ ਇੱਕ ਦਿਨ ਨਹੀਂ ਘਰ ਰੁਕਿਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਸੱਜਰੇ ਵਿਆਹ ਦਾ ਕਿੰਨਾ ਚਾਅ ਹੁੰਦਾ ਉਸ ਕੁੜੀ, ਸਾਡੀ ਭੈਣ ਨੂੰ ਵੀ, ਸਾਡੀ ਬੇਟੀ ਨੂੰ ਵੀ ਤੇ ਇਸ amritpal singh ਨੂੰ ਵੀ ਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਵੀ। ਪਰ ਕਿਤੇ ਨਾ ਕਿਤੇ ਤੇ ਉਹਨਾਂ ਦੇ ਵਿੱਚ ਦਿਮਾਗ ਦੇ ਵਿੱਚ ਹੈ ਨਾ ਆਪਣੇ ਪੰਜਾਬ ਪ੍ਰਤੀ, ਆਪਣੇ ਸਿੱਖੀਜ਼ਮ ਪ੍ਰਤੀ ਕਿਤੇ ਨਾ ਕਿਤੇ ਦਰਦ ਤੇ ਹੋਏਗਾ ਹੀ ਨਾ। ਬੇਸ਼ੱਕ ਬਹੁਤ ਕੁਝ ਲੋਕਾਂ ਨੇ ਕਿਹਾ ਇਹ ਆ ਉਹ ਆ, ਮੈਂ ਵੀ ਉਦੋਂ ਕਿਹਾ ਸੀਗਾ, ਮੈਂ ਸਟਾਰਟਿੰਗ 'ਚ ਕਿਹਾ ਕਿ ਹੋ ਸਕਦਾ ਕੁਛ ਇੱਕ ਨੀਤੀਆਂ ਨਾਲ ਮੈਂ ਵੀ ਸਹਿਮਤ ਨਾ ਹੋਵਾਂ। ਸੋ ਅੱਜ ਉਹਨਾਂ ਦੀ ਮਾਂ ਭਾਈ amritpal singh ਜੀ ਨੇ ਫਿਰ ਹੱਥ ਜੋੜ ਕੇ ਤੁਹਾਨੂੰ ਬੇਨਤੀ ਕੀਤੀ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਾਡੇ ਉਹਨਾਂ, ਕਿਉਂਕਿ ਉਹ ਸਾਰਿਆਂ ਨੂੰ ਪੁੱਤ ਕਹਿੰਦੇ ਨੇ, ਉਹ ਇਹ ਨਹੀਂ ਕਹਿੰਦੇ ਕਿ ਮੇਰਾ ਅੰਮ੍ਰਿਤਪਾਲ ਹੀ ਉੱਥੇ ਇਕੱਲਾ, ਸਾਰਿਆਂ ਨੂੰ ਕਹਿੰਦੇ ਨੇ।
ਉੱਥੇ ਜੋ ਹੋਇਆ ਉਹ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਕਹਿੰਦੇ ਕਿ ਕੁਛ ਇੱਕ ਬੰਦੇ ਉਹਨਾਂ ਦੇ ਬੈਕਰ ਦੇ ਵਿੱਚ ਆਏ ਤੇ ਕਹਿੰਦੇ ਤੁਹਾਡੇ ਇਲੈਕਟ੍ਰੋਨਿਕਸ, ਅਸੀਂ ਇਲੈਕਟ੍ਰੀਸ਼ੀਅਨ ਅਸੀਂ ਹੈਗੇ ਹਾਂ, ਤੁਹਾਡੇ ਬਲਬ ਬੁਲਬ ਚੇਂਜ ਕਰਨੇ ਨੇ ਜਾਂ ਕੁਛ ਇਹੋ ਜਿਹਾ। ਤੇ ਭਾਈ ਸਾਹਿਬ ਚਲੇ ਗਏ ਮੁਲਾਕਾਤ ਤੇ, ਜਦੋਂ ਵਾਪਸ ਆਏ ਦੇਖਿਆ ਉਹਨਾਂ ਨੂੰ ਸ਼ੱਕ ਪਿਆ ਕਿ ਇਹ ਤੇ ਬਲਬ ਲੱਗੇ ਹੋਏ ਨੇ ਕੈਮਰਿਆਂ ਵਾਲੇ, ਜਿਹੜੇ ਅੱਜ ਕੱਲ੍ਹ ਟੈਕਨੋਲੋਜੀ ਦਾ ਨਜਾਇਜ਼ ਫਾਇਦਾ ਵੀ ਬੜਾ ਲੋਕੀ ਉਠਾ ਰਹੇ ਨੇ ਨਾ। ਅੱਜ ਕੱਲ੍ਹ ਹਿਡਨ ਕੈਮਰੇ ਐਸੇ ਐਸੇ ਆ ਗਏ ਨੇ, ਤੁਹਾਨੂੰ ਲੱਭਣੇ ਬੜੇ ਮੁਸ਼ਕਿਲ ਹੋ ਜਾਂਦੇ ਨੇ। ਬਲਬਾਂ ਦੇ ਵਿੱਚ ਕੈਮਰੇ ਲੱਗੇ ਨੇ ਤੇ ਉਹ ਕੈਮਰੇ ਦੇਖੇ ਉਹਨਾਂ ਦੇ, ਦੇਖੋ ਵਾਸ਼ਰੂਮ ਦੇ ਵਿੱਚ, ਬੈਕਰ ਦੇ ਵਿੱਚ ਤੇ ਹਰ ਉਸ ਜਗ੍ਹਾ ਜਿੱਥੇ ਪ੍ਰਾਈਵੇਸੀ ਹੋਣੀ ਚਾਹੀਦੀ ਹੈ। ਬੜੀ ਸ਼ਰਮ ਦੀ ਗੱਲ ਹੈ। ਔਰ ਇਹ ਵੀ ਪਤਾ ਲੱਗਾ ਕਿ ਉੱਥੇ ਮੈਮਰੀ ਕਾਰਡ ਔਰ ਜਿਹੜੇ ਇੰਟਰਨੈਟ ਵਾਸਤੇ ਉੱਥੇ ਹੁੰਦੇ ਨੇ ਕੁਛ ਲੱਗੇ ਹੋਏ, ਉਹ ਸਾਰਾ ਕੁਛ ਲੱਗਿਆ ਹੋਇਆ ਸੀਗਾ ਤੇ ਨਾਲ ਦੀ ਨਾਲ ਵੀਡੀਓ, ਇਹਦਾ ਮਤਲਬ ਹੈ ਕਿ ਉਸ ਨੈੱਟ ਨੂੰ ਯੂਜ਼ ਕਰਕੇ ਨਾਲ ਦੀ ਨਾਲ ਵੀਡੀਓ ਕਿਤੇ ਨਾ ਕਿਤੇ ਪਹੁੰਚਾਈਆਂ ਵੀ ਜਾ ਰਹੀਆਂ ਸਨ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀਆਂ ਕੁਛ ਇੱਕ ਇਹੋ ਜਿਹੀਆਂ ਵੀਡੀਓ ਨੂੰ ਵਾਇਰਲ ਕਰ ਦਿੱਤਾ ਜਾਵੇ। ਔਰ ਇਹ ਵੀ ਸਾਨੂੰ ਜਾਣਨਾ ਚਾਹੀਦਾ ਕਿ ਅਠਾਰਾਂ ਮਾਰਚ ਨੂੰ ਐਨ ਐਸ ਏ ਜਿਹੜਾ ਲੱਗਾ ਸੀ ਉਹਦਾ ਇੱਕ ਸਾਲ ਪੂਰਾ ਹੋ ਜਾਣਾ, ਤੇ ਜਿਵੇਂ ਜਿਵੇਂ ਉਹ ਤਰੀਕ ਨੇੜੇ ਆ ਰਹੀ ਆ ਉਵੇਂ ਉਵੇਂ ਸਰਕਾਰਾਂ ਨੇ ਗੇਮਾਂ ਖੇਡਣੀਆਂ ਨੇ, ਗੇਮਾਂ ਖੇਡਣੀਆਂ ਨੇ। ਪਤਾ ਲੱਗਿਆ ਕਿ ਉਹਨਾਂ ਦੇ ਰੂਮ ਦੇ ਵਿੱਚ ਸੈੱਲ ਫੋਨ, ਮੈਮਰੀ ਕਾਰਡ ਤੇ ਹੋਰ ਇਹੋ ਜਿਹੀਆਂ ਚੀਜ਼ਾਂ, ਕੈਸ਼ ਵੀ ਕੁਛ ਇਹੋ ਜਿਹਾ ਰੱਖਿਆ ਗਿਆ ਸਮਾਨ ਉਹਨਾਂ ਦੇ ਵਿੱਚ ਕਿ ਜਿਹਦੇ ਦੁਆਰਾ ਉਹਨਾਂ ਤੇ ਇਲਜ਼ਾਮ ਲਾ ਕੇ ਉਹਨਾਂ ਦੀ ਤਰੀਕਾਂ ਵਧਾਈਆਂ ਜਾਣ। ਜਿਵੇਂ ਅੱਜ ਪੱਚੀ ਤੀਹ ਸਾਲ ਹੋ ਗਏ ਨੇ ਜੇਲ੍ਹ ਵਿੱਚ ਬੈਠੇ ਸਾਡੇ ਸਿੰਘ ਬੰਧੂਆਂ ਨੂੰ, ਰੱਬ ਨਾ ਕਰੇ ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਵੀ ਐਡੀ ਲੰਬੀ ਸਜ਼ਾ ਦੇ ਵਿੱਚ ਪਾਇਆ ਜਾਵੇ। ਸਾਰੇ ਨੌਜਵਾਨ ਮੁੰਡੇ ਨੇ, ਸਾਡੇ ਪੰਜਾਬ ਦਾ ਭਵਿੱਖ ਨੇ। ਤੇ ਅੱਜ ਬਹੁਤ ਦੁੱਖ ਹੋਇਆ ਮੈਨੂੰ ਇਹ ਦੇਖ ਕੇ ਸਾਰਾ ਕੁਛ ਕਿ ਦੋਨੇ ਹੀ ਮਾਵਾਂ ਵਿਚਾਰੀਆਂ ਮਿੰਨਤਾਂ ਕਰੀਆਂ ਨੇ, ਪਰ ਮਿੰਨਤਾਂ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਹੱਥ ਜੋੜ ਜੋੜ ਸਾਰੀਆਂ ਸੰਗਤਾਂ ਨੂੰ ਕਿਹਾ, ਉਹਦੇ ਬਾਵਜੂਦ ਵੀ ਉਹ ਲੋਕੀ ਨਿਕਲੇ ਨਹੀਂ ਬਾਹਰ ਜਿਨ੍ਹਾਂ ਨੂੰ ਨਿਕਲਣਾ ਚਾਹੀਦਾ ਸੀਗਾ, ਨਹੀਂ ਨਿਕਲੇ ਉਹ ਲੋਕ। ਬੜੀ ਸ਼ਰਮ ਦੀ ਗੱਲ ਹੈ। ਅਸੀਂ ਮਾਈਕ ਤੇ ਬੋਲ ਲੈਂਦੇ ਹਾਂ ਜਦੋਂ ਜਲਸੇ ਹੁੰਦੇ ਨੇ, ਉਹ ਵੀ ਹੁਣ ਬੋਲਣ ਲੱਗੇ ਜਦੋਂ ਲੋਕਾਂ ਨੇ ਲਾਹਨਤਾਂ ਪਾਈਆਂ ਕਿ ਦੀਪ ਸਿੱਧੂ ਦਾ ਨਾਂ ਨਹੀਂ ਲਿਆ ਰਿਹਾ, ਭਾਈ ਅੰਮ੍ਰਿਤਪਾਲ ਦਾ ਨਾਮ ਲਿਆ, ਫਿਰ ਦੋ ਕੁ ਦਿਨ ਤੋਂ ਬੋਲਣ ਲੱਗੇ ਨੇ। ਅਦਰਵਾਈਜ਼ ਜਿਹੜਾ ਨਾਮ ਲੈਂਦਾ ਸੀ ਉਹਨੂੰ ਝਿੜਕਿਆ ਜਾਂਦਾ ਸੀਗਾ। ਮੈਂ ਜੇ ਨਾਮ ਲਵਾਂਗਾ ਤਾਂ ਫੇਰ ਖਲਾਰਾ ਪਏਗਾ। ਤੁਹਾਨੂੰ ਪਤਾ ਆ ਦੋ ਬੰਦੇ ਕਿਹੜੇ ਬੰਦੇ ਦੋ ਚਾਰ ਦਿਨਾਂ ਤੋਂ, ਦੋ ਚਾਰ ਹਫ਼ਤਿਆਂ ਤੋਂ ਜਿਨ੍ਹਾਂ ਨੇ ਪੰਜਾਬ ਨੂੰ ਹੋਰ ਹੀ ਪਾਸੇ ਲਾ ਦਿੱਤਾ, ਹੋਰ ਹੀ ਪਾਸੇ ਲਾਇਆ ਹੋਇਆ ਸੀਗਾ, ਸਮਝਦੇ ਨਾ। ਹੁਣ ਕਿਸਾਨ ਅੰਦੋਲਨ ਚੱਲਦਾ, ਚਲੋ ਉੱਥੇ ਜਾਣਾ ਬਣਦਾ ਸਾਰਿਆਂ ਦਾ, ਉਹ ਸਾਰਿਆਂ ਦਾ ਸਾਂਝਾ ਇੱਕ ਹੈਗਾ ਕਾਰਜ ਹੈਗਾ, ਉੱਥੇ ਉੱਥੇ ਜਾ ਕੇ ਬੈਠਣਾ, ਉੱਥੇ ਜੋ ਕੁਛ ਹੁੰਦਾ ਕਰਨਾ ਚਾਹੀਦਾ। ਪਰ ਉਹ ਦੋ ਬੰਦੇ ਮੈਂ ਇੱਕ ਵਾਰੀ ਫੇਰ ਕਹਿਣਾ ਚਾਹੁੰਦਾ, ਜੇ ਕਿਸੇ ਨੇ ਕਿਸੇ ਵੀ ਵੀਡੀਓ ਵਿੱਚੋਂ ਦੋ ਬੰਦੇ ਪਾਣੀ ਦੀਆਂ ਬੁਛਾੜਾਂ ਮੂਹਰੇ ਦੇਖੇ ਹੋਣ, ਜਿੱਥੇ ਪੱਥਰ ਰੋੜੇ ਚੱਲਦੇ ਉੱਥੇ ਦੇਖੇ ਹੋਣ, ਜਿੱਥੇ ਗੈਸ ਛੱਡੀ ਜਾ ਰਹੀ ਉੱਥੇ ਦੇਖੇ ਜਾਂਦੇ ਹੋਣ, ਜਿੱਥੇ ਸਮੋਕ ਦੇ ਗੋਲੇ ਸਿੱਟੇ ਜਾਂਦੇ ਉੱਥੇ ਦੇਖੇ ਹੋਣ, ਜਾਂ ਫਿਰ ਬੈਰੀਅਰਸ ਨੂੰ ਹਟਾਉਂਦੇ ਵੇਖੇ ਜਾਂਦੇ ਹੋਣ, ਤਾਂ ਮੈਨੂੰ ਵੀਡੀਓ ਜ਼ਰੂਰ ਭੇਜੋ, ਮੈਂ ਜ਼ਰੂਰ ਵੀਡੀਓ ਸ਼ੇਅਰ ਕਰਾਂਗਾ। ਪਰ ਨਹੀਂ, ਚਿੱਟੀਆਂ ਲੋਈਆਂ ਲਈਆਂ ਹੋਈਆਂ ਹਨ, ਚਿੱਟੇ ਕੁਰਤੇ ਪਜਾਮੇ ਪਾਏ ਹੋਣ, ਬਕਾਇਦਾ ਪਾਏ ਹੋਏ ਨੇ ਪ੍ਰੈਸ ਕਰ ਕਰਕੇ, ਤੇ ਪੱਗਾਂ ਪੋਚਵੀਆਂ ਬੰਨੀਆਂ ਹੋਈਆਂ ਨੇ, ਹਰ ਘੰਟੇ ਬਾਅਦ ਆਪਣੀ ਜੈਕਟ ਬਦਲ ਲੈਂਦੇ ਨੇ। ਉਹਨਾਂ ਲੋਕਾਂ ਨੇ ਤੁਹਾਨੂੰ ਮਰਵਾਉਣਾ। ਸਮਝਣ ਦੀ ਕੋਸ਼ਿਸ਼ ਕਰੋ। ਮੈਂ ਸਿਰਫ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ। ਦੇਖੋ, ਮੈਂ ਪੰਜਾਬ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਸਾਡੀਆਂ ਗੱਲਾਂ 'ਚੋਂ ਤੁਹਾਨੂੰ ਕਮ ਸੇ ਕਮ ਪਿਆਰ ਤੇ ਝਲਕਦਾ ਨਜ਼ਰ ਆਉਂਦਾ ਹੋਏਗਾ ਨਾ। ਸੋ ਗੱਲ ਤੁਹਾਨੂੰ ਸੁਣਾਉਣਾ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਜੀ ਦੀ ਵੀਡੀਓ ਤੋਂ ਸ਼ੁਰੂ ਕਰਦੇ ਹਾਂ ਕਿ ਜਿਹੜਾ ਦੇਖੋ ਕੀ ਵਿਚਾਰੇ ਕਿਵੇਂ ਤਰਲੇ ਕਰ ਰਹੇ ਨੇ। ਮੈਂ ਸਾਰਾ ਕੁਝ ਸੈਟਅਪ ਕੀਤਾ ਹੁੰਦਾ, ਤੁਹਾਨੂੰ ਮੈਂ ਦਿਖਾਉਣਾ ਵਨ ਬਾਈ ਵਨ ਤੇ ਵੀਡੀਓ ਤੁਹਾਨੂੰ ਦਿਖਾਉਣਾ। ਪਹਿਲੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਜਿਹੜੇ ਕਿ ਅਪੀਲ ਕਰ ਰਹੇ ਨੇ ਕਿ ਮੇਰੇ ਬੇਟਾ ਉੱਥੇ ਇੱਦਾਂ ਫਸੇ ਹੋਏ ਨੇ, ਸਾਡੇ ਬੱਚੇ, ਉਹਨਾਂ ਨੂੰ ਬਚਾਓ। ਸੁਣੋ ਤੇ ਮਾੜਾ ਮੋਟਾ ਸੋਚਿਓ ਜ਼ਰੂਰ। ਤੁਹਾਨੂੰ ਵੀਡੀਓ ਦਿਖਾਉਣਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਤਰਲੇ ਕਰ ਰਹੇ ਨੇ। ਅਗੇਨ ਕਿ ਨਾ ਬੜੇ ਦੁੱਖ ਦੀ ਗੱਲ ਆ ਕਿ ਤਰਲੇ ਪਾਉਣ ਦੇ ਬਾਵਜੂਦ ਵੀ ਉੱਦਾਂ ਕੋਈ ਨਿਕਲਿਆ ਨਹੀਂ ਬਾਹਰ ਜਿੱਦਾਂ ਉਹਨਾਂ ਨੂੰ ਉਮੀਦ ਸੀ ਜਾਂ ਸਾਨੂੰ, ਮੈਨੂੰ ਵੀ ਉਮੀਦ ਸੀ, ਪਰ ਨਹੀਂ, ਕੋਈ ਨਿਕਲਿਆ ਨਹੀਂ ਉਸ ਤਰ੍ਹਾਂ। ਠੀਕ ਹੈ, ਤੁਸੀਂ ਮੀਡੀਆ ਮੂਹਰੇ ਜਾ ਕੇ ਦੋ ਕੁ ਲੋਕਾਂ ਨੇ ਗੱਲਾਂ ਗੁੱਲਾਂ ਕੀਤੀਆਂ ਨੇ, ਪਰ ਜਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨਾਲ ਉਦੋਂ ਲੋਕੀ ਫਿਰਦੇ ਸੀਗੇ, ਜਦੋਂ ਇਹ ਗੱਲਾਂ ਕਰਦੇ ਸੀਗੇ, ਨਾਲ ਜੀਣਾ ਨਾਲ ਮਰਨਾ, ਅਸੀਂ ਨਾਲ ਖੜ੍ਹੇ ਹਾਂ, ਇਹ ਕਰ ਦਾਂਗੇ, ਉਹ ਕਰ ਦਾਂਗੇ, ਬੜੇ ਵੱਡੇ ਵੱਡੇ ਤੁਸੀਂ ਕਿਰਪਾਨਾਂ ਤੇ ਬਰਛੇ ਲੈ ਕੇ ਘੁੰਮਦੇ ਹੁੰਦੇ ਸੀਗੇ, ਬੜੇ ਵੱਡੇ ਵੱਡੇ ਨਿਹੰਗ ਸਿੰਘ ਨਾਲ ਘੁੰਮਦੇ ਸੀ। ਉਹ ਕਿੱਥੇ ਗਏ ਨੇ ਉਹ ਨਿਹੰਗ ਸਿੰਘ ਯਾਰ, ਕਿੱਥੇ ਨੇ ਉਹ? ਕਿਉਂ ਤੁਸੀਂ ਲੋਕਾਂ ਦੇ ਪੁੱਤ ਅੰਦਰ ਜੇਲ੍ਹਾਂ 'ਚ ਕਰਾ ਕੇ ਮਰਵਾ ਕੇ ਤਾਂ ਫਿਰ ਹੋਰ ਧੜਿਆਂ ਦੇ ਨਾਲ ਮਿਲ ਜਾਂਦੇ ਹੋ, ਆ ਫਿਰ ਆਪਣੀਆਂ ਵੋਟਾਂ ਬਣਾਉਣ ਲੱਗ ਜਾਂਦੇ ਹੋ, ਆਪਣੇ ਪੇਜ ਬਣਾ ਲੈਂਦੇ ਹੋ ਤੇ ਉਹਦੀ ਜਗ੍ਹਾ ਲੈਣ ਲੱਗ ਜਾਂਦੇ ਹੋ। ਕਿਉਂ ਇੱਦਾਂ ਕਰਦੇ ਹੋ? ਤੁਹਾਡਾ ਤਾਂ ਉਹ ਹਿਸਾਬ ਆ ਜਿਵੇਂ ਹਸਬੈਂਡ ਵਾਈਫ ਦਾ ਬੜਾ ਪਿਆਰ ਸੀਗਾ, ਉਹ ਗੱਲਾਂ ਉਹਨਾਂ ਨੇ ਕਰਨੀਆਂ, ਇਕੱਠੇ ਜੀਣਾ ਇਕੱਠੇ ਮਰਨਾ, ਜਦੋਂ ਤੁਸੀਂ ਕੁਛ ਇੱਦਾਂ ਦਾ ਹੋਇਆ ਤਾਂ ਆਪਾਂ ਇਕੱਠਿਆਂ ਨੇ ਮਰਨਾ, ਇਕੱਠੀਆਂ ਕਬਰਾਂ ਹੋਣਗੀਆਂ। ਤੇ ਜਦੋਂ ਹਸਬੈਂਡ ਦੀ ਡੈਥ ਹੋ ਗਈ ਤਾਂ ਅਖੀਰ ਨੇ ਪਤਾ ਕੀ ਪਾ ਰਹੀ ਮਾਂ ਉਹਦੇ ਘਰ ਵਾਲੀ, ਹਾਏ ਹਾ ਨੀ ਮੈਂ ਤੂੰ ਕਹਿੰਦਾ ਸੀ ਇਕੱਠੇ ਜੀਣਾ ਇਕੱਠੇ ਮਰਨਾ, ਸ਼ੁਕਰ ਹੈ ਮੈਂ ਉਦੋਂ ਘਰ ਨਹੀਂ ਸੀ। ਇਹ ਕੀ, ਇਹ ਗੱਲ, ਇਹ ਹਾਲ ਤੁਸੀਂ ਕੀਤਾ ਹੋਇਆ। ਮੈਂ ਸੁਣੋ ਤੁਸੀਂ, ਤੁਹਾਨੂੰ ਸੁਣਾਉਣਾ ਮਾਤਾ ਜੀ ਦੀ ਗੱਲਬਾਤ ਛੋਟੀ ਜਿਹੀ, ਔਰ ਉਸ ਤੋਂ ਬਾਅਦ ਫਿਰ ਬਕਾਇਦਾ ਹੋਰ ਤੁਹਾਨੂੰ ਇੱਕ ਦੋ ਵੀਡੀਓ ਨੇ ਦਿਖਾਵਾਂਗੇ, ਗੱਲ ਕਰਾਂਗੇ ਛੋਟੀ ਜਿਹੀ, ਪਰ ਸੁਣੋ ਪਹਿਲਾਂ ਇਹ ਵੀਡੀਓ ਮਾਤਾ ਦੇ ਤਰਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਅਪੀਲ ਆ, ਬੇਨਤੀ ਆ ਕਿ ਕੱਲ ਪਤਾ ਲੱਗਾ ਕਿ ਡਿਬਰੂਗੜ੍ਹ 'ਚ ਜਿੰਨੇ ਵੀ ਸਿੰਘ ਆ, ਉਹ ਸਾਰੇ ਭੁੱਖ ਹੜਤਾਲ ਤੇ ਆ।
ਉਹਨਾਂ ਦਾ ਕਾਰਨ ਇਹ ਕਿ ਸ਼ੁੱਕਰਵਾਰ ਨੂੰ ਭਾਈ ਸਾਹਿਬ ਮਤਲਬ ਕਿ ਮੁਲਾਕਾਤ ਤੇ ਚੱਲੇ ਸੀ, ਤੇ ਉਦੋਂ ਚਾਰ ਪੰਜ ਜਾਣੇ ਇਲੈਕਟ੍ਰੀਸ਼ਨ ਵਾਲੇ ਆਏ, ਬਹੁਤ ਸਮਾਨ ਸੀ ਤੇ ਭਾਈ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੀ ਕਰਨਾ, ਤੇ ਉਹਨਾਂ ਕਿਹਾ ਕਿ ਬਲਬ ਚੇਂਜ ਕਰਨਾ, ਲਾਈਟ ਚੇਂਜ ਕਰਨੀ ਹੈ। ਤੇ ਭਾਈ ਸਾਹਿਬ ਨੇ ਬੋਲਿਆ ਕਿ ਲਾਈਟ ਤੇ ਇੱਕ ਬੰਦਾ ਵੀ ਚੇਂਜ ਕਰ ਸਕਦਾ। ਤੇ ਉਦੋਂ ਬਾਅਦ 'ਚ ਭਾਈ ਸਾਹਿਬ ਮੁਲਾਕਾਤ ਤੇ ਚਲੇ ਗਏ ਤੇ ਜਦੋਂ ਆਏ ਤਾਂ ਉਹਨਾਂ ਨੂੰ ਥੋੜਾ ਸ਼ੱਕ ਹੋਇਆ ਤੇ ਉਹਨਾਂ ਨੇ ਆਣ ਕੇ ਆਪਣਾ ਰੂਮ ਚੈੱਕ ਕੀਤਾ ਤੇ ਉਹਦੇ ਚੋਂ ਮਤਲਬ ਰਿਕਾਰਡਿੰਗ ਵਾਲਾ ਕੈਮਰਾ ਮਿਲਿਆ ਤੇ ਬਾਥਰੂਮ ਫਿਰ ਇਹਨਾਂ ਚੈੱਕ ਕੀਤੇ, ਬਾਥਰੂਮ 'ਚ ਵੀ ਮਤਲਬ ਕੈਮਰਾ ਮਿਲਿਆ। ਇੰਨੀ ਹੱਦ ਤੱਕ ਗਿਰ ਗਿਆ ਕਿ ਇੰਨਾ ਯਕੀਨ ਨਹੀਂ ਆ ਰਿਹਾ ਕਿ ਜਿਹੜੀ ਹਰ ਇੱਕ ਇਨਸਾਨ ਦੀ ਕੋਈ ਪ੍ਰਾਈਵੇਸੀ ਹੁੰਦੀ ਆ, ਬਾਥਰੂਮ ਤੱਕ ਉਹਨਾਂ ਨੇ ਕੈਮਰੇ ਲਗਾਏ ਉੱਥੇ। ਤੇ ਉਹ ਜਿਹੜੇ ਹੁਣ ਕੈਮਰੇ ਸੀ ਉਹ ਇਹਨਾਂ ਭਾਈ ਸਾਹਿਬ ਉਹਨਾਂ ਲਾ ਲਏ ਆ ਤੇ ਉਹ ਉੱਥੇ ਪ੍ਰਸ਼ਾਸਨ ਮੰਗ ਰਿਹਾ ਵਾ ਤੇ ਉਹ ਦੇ ਨਹੀਂ ਰਹੇ ਵੀ ਸਾਨੂੰ ਇਹ ਦੱਸੋ ਵੀ ਕੈਮਰੇ ਲਗਾਉਣ ਦੀ ਆਗਿਆ ਕਿਹਨੇ ਦਿੱਤੀ ਆ, ਚਾਹੇ ਕਿਹਨੇ ਕਿਹਾ ਵਾ ਵੀ ਕੈਮਰੇ ਲਾਓ। ਤੇ ਉੱਥੇ ਬਹੁਤ ਜੇਲ੍ਹ 'ਚ ਵੀ ਬਹੁਤ ਪ੍ਰਸ਼ਾਸਨ ਲਾਇਆ ਤੇ ਉਹ ਕੱਲ੍ਹ ਦੇ ਭੁੱਖ ਹੜਤਾਲ ਤੇ ਆ। ਤੇ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਹੀਂ ਤੇ ਜੇ ਤੇ ਲਾਸਟ ਵਾਰਨਿੰਗ ਆ, ਜੇ ਨਹੀਂ ਤੇ ਫਿਰ ਅਸੀਂ ਵੀ ਕੁਛ ਸੜਕਾਂ ਜਾਮ ਕਰਾਂਗੇ, ਭੁੱਖ ਹੜਤਾਲ ਤੇ ਬਹਾਂਗੇ ਜੇ ਸਾਨੂੰ, ਕਿਉਂਕਿ ਉੱਥੇ ਖਤਰਾ ਵਾ। ਜੇ ਕਮਰਿਆਂ 'ਚ ਰੂਮ, ਬਾਥਰੂਮਾਂ 'ਚ, ਰੂਮਾਂ 'ਚ ਲਾ ਸਕਦੇ ਕੈਮਰੇ, ਇਹਨਾਂ ਨੂੰ ਕੁਛ ਵੀ ਕਰ ਸਕਦੇ ਆ। ਪਹਿਲੀ ਗੱਲ ਤੇ ਸਾਨੂੰ ਉਸ ਜੇਲ੍ਹ ਤੋਂ ਹੀ ਹੁਣ ਖਤਰਾ ਵਾ ਕਿ ਉੱਥੇ ਭਾਈ ਸਾਹਿਬ ਉਹਨਾਂ ਨੂੰ ਰੱਖਣਾ ਬਹੁਤ ਸਾਡੇ ਵਾਸਤੇ ਔਖਾ ਆ, ਕਿਉਂਕਿ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ।
ਹੁਣ ਆਪਣੇ ਆਪ ਨੂੰ ਪੁੱਛਿਓ ਕਿੰਨੇ ਕੁ ਲੋਕਾਂ ਨੇ ਵੀਡੀਓ ਸ਼ੇਅਰ ਕੀਤੀ। ਮੈਂ ਵੀਡੀਓ ਲੱਭ ਰਿਹਾ ਸੀਗਾ, ਮੈਨੂੰ ਤਿੰਨ ਵੀਡੀਓ ਸਿਰਫ ਮਿਲੀਆਂ YouTube ਤੇ, ਔਰ ਉਹ ਵੀ ਉਹਨਾਂ ਚੈਨਲਾਂ ਦੇ ਜਿਨ੍ਹਾਂ ਨੇ ਚੈਨਲਾਂ ਨੇ ਨਿਊਜ਼ ਵਾਂਗੂ ਕਰਨਾ ਹੁੰਦਾ। ਕਿਸੇ ਨੇ ਵੀਡੀਓ ਸ਼ੇਅਰ ਨਹੀਂ ਕੀਤੀ ਜਿਨ੍ਹਾਂ ਨੂੰ ਕਰਨੀ ਚਾਹੀਦੀ ਸੀ, ਕਿਸੇ ਨੇ ਵੀ ਵੀਡੀਓ ਸ਼ੇਅਰ ਨਹੀਂ ਕੀਤੀ। ਮਾਤਾ ਜੀ ਨੇ ਬੇਨਤੀ ਕੀਤੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤੇ ਮੇਰਾ ਖਿਆਲ ਹੈ ਕਿ ਡੁੱਬ ਮਰ ਜਾਣਾ ਚਾਹੀਦਾ ਤੁਹਾਨੂੰ ਜਿਹੜੇ ਉਦੋਂ ਨਾਲ ਬਹੁਤ ਫਿਰਦੇ ਹੁੰਦੇ ਆ। ਮੈਂ ਤਦ ਹੀ ਕਹਿੰਦਾ ਹੁੰਦਾ ਆਪਣੇ ਬੱਚਿਆਂ ਨੂੰ ਸਮਝਾਇਆ ਜ਼ਰੂਰ ਕਰੋ, ਜ਼ਰੂਰ ਸਮਝਾਇਆ ਕਰੋ ਕਿ ਬੱਚੇ ਨਾਲ ਤੁਹਾਡੇ ਕਿਸੇ ਨੇ ਨਹੀਂ ਖੜਨਾ। ਕਿੰਨਿਆਂ ਲੋਕਾਂ ਨਾਲ ਇੱਦਾਂ ਹੋ ਗਈ, ਦੀਪ ਸਿੱਧੂ ਨੂੰ ਮਰਵਾ ਦਿੱਤਾ, ਕੋਈ ਖੜਿਆ ਸੀ ਨਾਲ ਉਦੋਂ? ਕੋਈ ਨਹੀਂ। ਜਿਹੜੇ ਅੱਜ ਉਹਦੇ ਨਾਂ ਤੇ ਰੋਟੀਆਂ ਸੇਕ ਰਹੇ ਨੇ, ਜਿਹੜੇ ਅੱਜ ਉਹਦੇ ਨਾਂ ਤੇ ਘਰ ਬਣਾਈ ਜਾ ਰਹੇ ਨੇ, ਕੋਠੀਆਂ ਕਾਰਾਂ ਬਣਾ ਰਹੇ ਨੇ, ਉਹ ਲੋਕੀ ਉਦੋਂ ਨਾਲ ਨਹੀਂ ਖੜੇ ਉਸ ਬੰਦੇ ਦੇ। ਸਿੱਧੂ ਮੂਸੇਵਾਲ ਦੇ ਉਹ ਸਾਥੀ ਜਿਹੜੇ ਉਦੋਂ ਨਫ਼ਰਤ ਕਰਦੇ, ਜਿਨ੍ਹਾਂ ਨੇ ਉਦੋਂ ਵੀ ਰੋਟੀਆਂ ਸੇਕੀਆਂ ਤੇ ਅੱਜ ਵੀ ਰੋਟੀਆਂ ਸੇਕਦੇ ਨੇ। ਅਸੀਂ ਇਸਤੇਮਾਲ ਕਰਨਾ ਜਾਣਦੇ ਹਾਂ। ਬਹੁਤ ਸਾਰੇ ਲੋਕਾਂ ਨਾਲ ਇੱਦਾਂ ਹੁੰਦਾ। ਹੁਣ ਸੁਣਾਉਣਾ ਮੈਂ ਤੁਹਾਨੂੰ ਗੱਲਬਾਤ ਥੋੜ੍ਹੀ ਜਿਹੀ ਮਾਂ ਪੁੱਤ ਦੀ, ਇੱਕ ਹੋਰ ਮਾਂ ਪੁੱਤ ਦੀ ਗੱਲਬਾਤ ਜਿਹੜੀ ਪ੍ਰਧਾਨ ਮੰਤਰੀ ਬਾਜੇਕੇ ਤੇ ਉਹਦੀ ਮਾਂ ਦੀ ਜਿਹੜੀ ਗੱਲਬਾਤ ਹੋਈ ਹੈ। ਪਰ ਉਸ ਤੋਂ ਪਹਿਲਾਂ ਮੈਂ ਪ੍ਰਧਾਨ ਮੰਤਰੀ ਬਾਜੇਕੇ ਦੀ ਥੋੜ੍ਹੀ ਜਿਹੀ ਗੱਲਬਾਤ ਕਰਨੀ ਚਾਹੁੰਦਾ ਤੁਹਾਡੇ ਨਾਲ। ਉਸ ਬੰਦੇ ਦੇ ਬਹੁਤ ਮੀਮ ਬਣਾਏ, ਉਸ ਬੰਦੇ ਨੂੰ ਟੀਚਰਾਂ ਦਾ ਇੱਕ ਪਾਤਰ ਬਣਾ ਦਿੱਤਾ ਗਿਆ। ਉਸ ਬੰਦੇ ਦੀ ਜਦੋਂ ਉਹਨੂੰ ਪੁਲਿਸ ਫੜਨ ਆਈ ਸੀ, ਜਿਹੜਾ ਉਹ ਲਾਈਵ ਹੋਇਆ ਸੀ, ਉਹਦੇ ਨਾਲ ਵੀ ਤੁਸੀਂ ਦੋ ਦੋ ਤਿੰਨ ਤਿੰਨ ਹੋਰ ਵੀਡੀਓ ਜੋੜ ਜੋੜ ਕੇ ਇੰਨਾ ਮਜ਼ਾਕ ਉਸ ਬੰਦੇ ਦਾ ਉਡਾਇਆ ਕਿ ਬਸ ਰਹਿ ਰੱਬ ਦਾ ਨਾਂ। ਅੱਜ ਵੀ ਉਹ ਵੀਡੀਓ ਪਈਆਂ ਨੇ। ਫਿਰ ਜਦੋਂ ਉਹ ਥਾਪੀਆਂ ਮਾਰਦਾ, ਉਹਦਾ ਵੀ ਤੁਸੀਂ ਮਜ਼ਾਕ ਬਣਾਇਆ। ਫਿਰ ਜਦੋਂ ਉਹ ਪ੍ਰਧਾਨ ਮੰਤਰੀ ਬਾਜੇਕੇ ਜਦੋਂ ਇੱਕ ਵੀਡੀਓ ਦੇ ਵਿੱਚ ਡਟ ਕੇ ਖੜਾ, ਕਹਿੰਦਾ ਮੈਂ ਅੰਮ੍ਰਿਤਪਾਲ ਤੇਰੇ ਨਾਲ ਮੈਂ ਡਟ ਕੇ ਖੜਾ, ਜਿੱਥੇ ਕਹੇਗਾ ਤੇਰੇ ਨਾਲ ਖੜਾ, ਨਾਲ ਜੀਵਾਂਗੇ, ਨਾਲ ਮਰਾਂਗੇ। ਇਹ ਉਹਨੇ ਗੱਲਾਂ ਕਹੀਆਂ ਹੋਈਆਂ, ਵੀਡੀਓ ਤੁਸੀਂ ਸ਼ਾਇਦ ਦੇਖੀ ਹੋਏਗੀ ਕਈਆਂ ਨੇ। ਤੇ ਗੱਲ ਇਹ ਹੈ ਵੀ ਜੇ ਅਸੀਂ ਡੀਪਲੀ ਥੋੜ੍ਹਾ ਜਿਹਾ ਸੋਚੀਏ, ਦੇਖੋ ਉਹ ਬੰਦੇ ਨੇ ਕਰ ਦਿਖਾਇਆ, ਉਹਨੂੰ ਅਸੀਂ ਪਾਗਲ ਕਹਿੰਦੇ ਸੀ, ਜੋ ਮਰਜ਼ੀ ਕਹਿੰਦੇ। ਈਵਨ ਮੈਂ ਇੱਕ ਘੰਟੇ ਦੀ ਉਹਦੇ 'ਤੇ ਵੀਡੀਓ ਬਣਾਈ ਸੀ, ਪਰ ਉਹ ਉਦੋਂ ਬਣਾਈ ਸੀ, ਉਹਦੀ ਬੜੀ ਮੈਂ ਕਲਾਸ ਲਾਈ ਸੀ। ਮੈਂ ਅਜੇ ਵੀਡੀਓ ਪਈ ਹੈ, ਮੈਂ ਝੂਠ ਨਹੀਂ ਬੋਲਦਾ ਹੁੰਦਾ, ਉਹਦੀ ਮੈਂ ਕਲਾਸ ਲਾਈ ਸੀ ਇੱਕ ਘੰਟਾ ਪੂਰਾ। ਤੇ ਉਹ ਕਲਾਸ ਤਦ ਲਾਈ ਸੀ ਕਿ ਕਿਸੇ ਕੁੜੀ ਨੂੰ ਕਹਿੰਦਾ ਸੀ ਤੇਰੇ ਸਿਰ ਵਿੱਚ ਮੂਤਣਾ ਮੈਂ, ਇਹ ਗੱਲ ਕਹੀ ਸੀ। ਇਹ ਗੱਲ ਮੈਨੂੰ ਬੜੀ ਭੈੜੀ ਲੱਗੀ ਸੀ ਵੀ ਤੁਸੀਂ ਜੋ ਮਰਜ਼ੀ ਬੋਲੋ, ਕਿਸੇ ਨੂੰ ਕੁੜੀ ਨੂੰ ਤੁਸੀਂ ਕਿੱਦਾਂ ਕਹਿ ਦੋਗੇ ਕਿ ਤੇਰੇ ਸਿਰ ਵਿੱਚ ਮੂਤਣਾ ਜਦੋਂ ਕਿਤੇ ਮਿਲੇ। ਇਸ ਗੱਲ ਤੋਂ ਉਹਦੀ ਕਲਾਸ ਲਾਈ ਸੀ। ਪਰ ਉਸ ਬੰਦੇ ਨੇ ਜੋ ਕਿਹਾ ਸੀ ਕਰ ਦਿਖਾਇਆ। ਤੁਸੀਂ ਉਹਦੇ ਮੀਮ ਬਣਾਏ ਜਦੋਂ ਉਹ ਲਾਈਵ ਹੋਇਆ ਸੀਗਾ, ਜਦੋਂ ਪੁਲਿਸ ਉਹਨੂੰ ਚੱਕਣ ਆਏ। ਪਰ ਇਹ ਕਿਸੇ ਨੇ ਨਹੀਂ ਸੋਚਿਆ ਕਿ ਬੰਦੇ ਦਾ ਜਿਗਰਾ ਦੇਖੋ, ਉਹ ਬੰਦਾ ਐਡੀ ਪੁਲਿਸ ਆਈ ਹੋਈ ਦਿਲੋਂ ਕਿੱਦਾਂ ਉਹਦੇ ਮਗਰ ਲੱਗੀ। ਉਹ ਬੰਦੇ ਨੇ ਇੰਨੀ ਵੀ ਜੁਰਅਤ ਕੀਤੀ ਕਿ ਓਨੇ ਕੁ ਟਾਈਮ ਦੇ ਵਿੱਚ ਵਿੱਚ ਫਟਾਫਟ ਉਹ ਲਾਈਵ ਵੀ ਆਇਆ, ਦੌੜੇ ਜਾਂਦੇ ਨੇ ਵੀਡੀਓ ਬਣਾਈ ਔਰ ਕਹਿ ਵੀ ਰਿਹਾ ਦੇਖੋ ਆਹ ਦੇਖੋ ਮੈਨੂੰ ਮੈਨੂੰ ਫੜ ਲੈਣ ਲੱਗੀ, ਆਹ ਦੇਖੋ ਮੇਰੇ ਕੋਲ ਆ ਗਏ। ਬਿਲਕੁਲ ਪੁਲਿਸ ਕੋਲ ਆ ਗਈ, ਪਰ ਉਸ ਬੰਦੇ ਨੇ ਲਾਈਵ ਨਹੀਂ ਛੱਡਿਆ। ਔਰ ਉਸੇ ਹੀ ਬੰਦੇ ਤੋਂ ਪਤਾ ਲੱਗਾ ਸੀਗਾ, ਉਸੇ ਹੀ ਲਾਈਵ ਤੋਂ ਲੋਕਾਂ ਨੂੰ ਕਿ ਇਹ ਕੰਮ ਹੋ ਗਿਆ। ਪਰ ਤੁਸੀਂ ਉਸ ਲਾਈਵ ਨੂੰ ਚੱਕ ਚੱਕ ਕੇ ਉਹਦੇ ਇੰਨੇ ਮੀਮ ਜਿਹੇ ਬਣਾਏ, ਸ਼ਾਇਦ ਮੀਮ ਹੀ ਕਹਿੰਦੇ ਉਹਨੂੰ ਅੱਜ ਕੱਲ੍ਹ ਜਿਹੜੇ ਬੜਾ ਰਿਵਾਜ ਹੈ, ਐਡੀਟਿੰਗ ਕਰ ਕਰਕੇ ਜਲੂਸ ਕੱਢਿਆ ਪੂਰਾ। ਕਿਸੇ ਨੇ ਵੀ ਨਹੀਂ ਇਹ ਸੋਚਿਆ ਕਿ ਯਾਰ ਉਹ ਤਾਂ ਸਾਰੇ ਗਰੁੱਪ 'ਚੋਂ ਜਿੰਨੇ ਲੱਖਾਂ ਲੋਕੀ ਫਿਰਦੇ ਸੀਗੇ ਆਪਣੇ ਭਾਈ amritpal singh ਦੇ ਨਾਲ, ਉਹ ਤਾਂ ਸਾਰਿਆਂ ਤੋਂ ਦਲੇਰ ਨਿਕਲਿਆ। ਉਹਨੇ ਤਾਂ ਇਹ ਕਿਹਾ ਸੀਗਾ ਜਿੱਥੇ ਜਾਏਗਾ ਨਾਲ ਜਾਵਾਂਗੇ, ਨਾਲ ਖੜਾਂਗੇ, ਤਾਂ ਨਾਲ ਖੜਾ ਆ। ਉਹਨੇ ਤਾਂ ਇੱਦਾਂ ਸ਼ਰੇਆਮ ਵੀਡੀਓ ਲਾਈਵ ਕਰ ਦਿੱਤੀ ਵੀ ਆਹ ਦੇਖੋ ਮੈਨੂੰ ਚੱਕਣ ਆਏ ਆ, ਇੰਨੇ ਕੁ ਟਾਈਮ ਦੇ ਵਿੱਚ। ਔਰ ਬੰਦੇ ਨੇ ਲਾਸਟ ਤੱਕ ਵੀਡੀਓ ਲਾਈਵ ਰੱਖੀ, ਪੁਲਿਸ ਵਾਲੇ ਨੇੜੇ ਵੀ ਹੈਗਾ। ਉਹ ਵੀਡੀਓ ਦੁਬਾਰਾ ਦੇਖ ਲਿਓ, ਸੱਚ ਅੱਜ ਵੀ ਮੈਂ ਤੁਹਾਨੂੰ ਦਿਖਾਉਣੀ ਆ, ਦਿਖਾਉਣਾ ਮੈਂ ਉਹ ਵੀਡੀਓ ਹੁਣੇ, ਮੈਂ ਕਹਿਣ ਲੱਗੇ ਦਿਖਾਉਣੀ ਆ ਤੇ ਦਿਖਾ ਹੀ ਦਿੰਦਾ ਤੁਹਾਨੂੰ ਵੀਡੀਓ। ਆਹ ਦੇਖੋ, ਆ ਜਾਓ।
ਬਾਈ ਪੁਲਿਸ ਲੱਗ ਗਈ ਮਗਰ, ਵੱਧ ਪੁਲਿਸ ਲੱਗ ਗਈ ਮਗਰ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਲੱਗ ਗਈ ਪੁਲਿਸ ਮਗਰ। ਉਹ ਵੇਖੋ ਪੁਲਿਸ ਆ ਗਈ ਮੇਰੇ ਮਗਰ। ਉਧਰ ਖੇਤਰਾਂ 'ਚ ਖੇਤਰ ਲੱਗ ਗਈ ਮਗਰ। ਉਹ ਵੇਖੋ ਤਿੰਨ ਚਾਰ ਗੱਡੀਆਂ, ਉਹ ਵੇਖੋ ਆ ਆ ਗਏ ਜੇ। ਆ ਵੇਖੋ ਭੱਜੇ ਆਉਂਦੇ, ਆ ਵੇਖੋ ਆ ਘੇਰਾ ਪਾਇਆ ਚਾਰੇ ਬੰਨੇ, ਮੇਰੇ ਵੀ ਮਗਰ ਲੱਗ ਗਈ ਏ। ਆ ਵੇਖੋ, ਆ ਵੇਖੋ, ਲੱਗੀ ਪੁਲਿਸ।
ਦੇਖਿਆ, ਮਤਲਬ ਜ਼ੂਮ ਕਰ ਕਰਕੇ ਵੀ ਪੁਲਿਸ ਦਿਖਾਤੀ ਉਹਨੇ ਉਹਨੇ। ਤੇ ਮੈਂ ਕਹਿੰਦਾ ਇਹ ਸਭ ਤੋਂ ਵੱਡਾ ਜਿਗਰੇ ਵਾਲਾ ਬੰਦਾ ਨਿਕਲਿਆ। ਕੋਈ ਵੀ ਨਹੀਂ ਇਦਾਂ, ਕੋਈ ਵੀ ਨਹੀਂ ਨਾਲ ਖੜਿਆ। ਉਹ ਫਿਰ ਆਪਣੀ ਮਾਂ ਨੂੰ ਵੀ ਫੋਨ ਤੇ ਇਹੀ ਕਹਿ ਰਿਹਾ ਕਿ ਤੁਹਾਨੂੰ ਜਿਹੜੀ ਆਡੀਓ ਦਿਖਾਉਣੀ ਉਹ ਦੇਖਿਓ, ਕਹਿੰਦੇ ਸਾਡੀ ਕੋਈ ਗੱਲ ਨਹੀਂ, ਮਰ ਜਾਂਗੇ, ਭਾਈ ਸਾਹਿਬ ਨੂੰ ਬਚਾਓ ਕਹਿੰਦਾ। ਤੇ ਮੇਰਾ ਖਿਆਲ ਹੈ ਕਿ ਜਿਹੜੇ ਬਹੁਤ ਵੱਡੇ ਵੱਡੇ ਬਰਛੇ ਲਈ ਫਿਰਦੇ ਸੀਗੇ, ਆਪਣੇ ਆਪ ਨੂੰ ਬਹੁਤ ਖੱਬੀ ਖਾਨ ਸਮਝਦੇ ਸੀ, ਨਾਲ ਤੁਰੇ ਫਿਰਦੇ ਖੱਬੇ ਸੱਜੇ ਅੱਗੇ ਪਿੱਛੇ ਭਾਈ ਸਾਹਿਬ ਦੇ, ਸਾਰਿਆਂ ਤੋਂ ਚੰਗਾ ਨਿਕਲਿਆ। ਔਰ ਇਹ ਕਾਰਨ ਹੈ ਕਿ ਅੱਜ ਕੈਨੇਡਾ ਵਿੱਚ ਇਸ ਬੰਦੇ ਦੀਆਂ ਕਈ ਗੁਰਦੁਆਰਾ ਸਾਹਿਬ ਦੇ ਵਿੱਚ ਫੋਟੋਆਂ ਲੱਗ ਗਈਆਂ ਨੇ। ਮੈਂ ਤੇ ਸਲੂਟ ਕਰਦਾ ਇਸ ਬੰਦੇ ਨੂੰ। ਮੈਂ ਇਹਦੀ ਲਾਹਨਤਾਂ ਵੀ ਬਹੁਤ ਪਾਈਆਂ ਸੀਗੀਆਂ, ਪਰ ਜਦੋਂ ਇਹਨੇ ਉਹ ਗੱਲ ਕਹੀ ਸੀ ਕਿ ਮੈਂ ਕੁੜੀ ਦੇ ਮੂੰਹ, ਕੁੜੀ ਦੇ ਸੌਰੀ ਸਿਰ ਵਿੱਚ ਮੂਤਾਂਗਾ, ਤੇ ਉਦੋਂ ਮੈਂ ਲਾਹਨਤਾਂ ਪਾਈਆਂ ਸੀ। ਪਰ ਮੈਂ ਆਹ ਸਾਰਾ ਕੁਝ ਦੇਖ ਕੇ ਮੈਂ ਤਾਂ ਮੀਮ ਨਹੀਂ, ਹਾਲਾਂਕਿ ਮੈਂ ਪ੍ਰੋਪਰ ਐਡੀਟਰ ਹਾਂ, ਮੈਂ ਜੋ ਚਾਹਾਂ ਕਰ ਸਕਦਾ, ਪਰ ਨਹੀਂ, ਮੈਂ ਮੈਂ ਗੰਦੀਆਂ ਚੀਜ਼ਾਂ ਐਡਿਟ ਨਹੀਂ ਕਰਦਾ, ਇਹ ਚੀਜ਼ਾਂ ਇਹ ਕੰਮ ਨਹੀਂ ਮੈਂ ਕਰਦਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਹਦੇ ਇਹਦੀ ਗੱਲਬਾਤ ਇਹਦੀ ਮਾਂ ਦੇ ਨਾਲ, ਔਰ ਗੌਰ ਨਾਲ ਸੁਣਿਓ ਕਿ ਇਸ ਵੀਡੀਓ ਦੇ ਵਿੱਚ ਵੀ ਉਹ ਬੰਦਾ ਕਹਿ ਰਿਹਾ ਕਿ ਮੈਂ ਮਾਂ ਭਾਈ ਸਾਹਿਬ ਨੂੰ ਬਚਾ ਲਓ, ਸਾਡੀ ਕੋਈ ਗੱਲ ਨਹੀਂ। ਸੁਣਿਓ ਜਰਾ।
ਦਿਨ ਹੋ ਗਏ ਸਾਨੂੰ ਇੱਥੇ ਭੁੱਖ ਹੜਤਾਲ ਰੱਖੀ ਨੂੰ। ਇਹਨਾਂ ਨੇ ਨਾ ਬਾਬੇ ਦੇ ਕਮਰੇ ਦੇ ਵਿੱਚ, ਬਾਬੇ ਦੇ ਬਾਥਰੂਮਾਂ ਦੇ ਵਿੱਚ ਕੈਮਰੇ, ਗੁਫੀਆ ਕੈਮਰੇ ਲਾਤੇ ਸੀ, ਖੁਫੀਆ ਕੈਮਰੇ।
ਹਾਂ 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 ਠੀਕ ਆ।
ਤੇ ਬਾਬੇ ਦੇ ਤੇ ਇੱਥੇ ਬਹੁਤ ਜ਼ਿਆਦਾ ਖਤਰਾ ਸਾਡੇ ਸਾਰੇ ਸਿੰਘਾਂ ਨੂੰ। ਤੇ ਇਹ ਨਾ ਤੁਸੀਂ ਆਪਦਾ ਫੁੱਲ ਬੋਲੋਗੇ।
ਹਾਂ
ਅਸੀਂ ਇਹ ਚਾਹੁੰਦੇ ਆ ਕਿ ਅਸੀਂ ਇੱਥੇ ਭੁੱਖ ਹੜਤਾਲ ਰੱਖੀ ਤੇ ਬਸੰਤ ਵੀ ਬਹੁਤ ਮੰਨ ਲਓ ਢਿੱਲਾ ਹੈ, ਕੋਈ ਪਾਣੀ ਨਹੀਂ ਪੀਂਦਾ, ਰੋਟੀ ਛੱਡੀ ਹੋਈ, ਪਾਣੀ ਰੋਟੀ ਪਾਣੀ ਸਾਰਾ ਕੁਛ,
ਹਾਂ ਅੱਛਾ, ਹਾਂ ਹਾਂ ਠੀਕ ਆ।
ਤੇ ਦੂਜਾ ਰੋਟੀ ਪਾਣੀ ਸਾਰਾ ਕੁਝ ਛੱਡਿਆ ਆ। ਤੇ ਮੈਂ ਗੱਲ ਤੈਨੂੰ ਇਹ ਕਰਨਾ ਕਿ ਅਸੀਂ ਕਹਿੰਦੇ ਕਿ ਭਗਵੰਤ ਮਾਨ ਨੂੰ ਇਹ ਆ ਕਿ ਸਾਨੂੰ ਜੇ ਹੱਥਾਂ ਤੇ ਪੰਜਾਬ ਦੀ ਧਰਤੀ ਤੇ ਲਿਆ ਕੇ ਅਸੀਂ ਮਰਨਾ ਚਾਹੁੰਦੇ ਸਾਰੇ
ਹਾਂ, ਕਿਆ ਬਾਤ,
ਹਾਂ ਠੀਕ ਆ, ਠੀਕ ਆ। ਨਹੀਂ ਚਾਹੀਦਾ ਹੀ ਨਾਲੇ ਇੱਧਰ ਆ ਪੁੱਤ, ਏਡੀ ਦੂਰ ਅਸੀਂ ਜਾ ਹੀ ਨਹੀਂ ਸਕਦੇ ਗੇ।
ਸਾਰੇ ਜੇ।
ਹੁਣ ਕਿੰਨਾ ਚਿਰ ਹੋ ਗਿਆ, ਹੁਣ ਕੱਲ੍ਹ ਦੇ ਤੜਫਣ ਡਏ ਹੋਏ ਆ ਸੁਣ ਕੇ ਪਰਸੋਂ ਦੇ।
ਹਾਂ ਤੇ ਹਾਂ ਅਸੀਂ ਕਹਿੰਦੇ ਕਿ ਧਰਤੀ ਤੇ ਅਸੀਂ ਮਰਨਾ ਚਾਹੁੰਦੇ ਆਣ ਕੇ। ਤੇ ਸੰਗਤਾਂ ਨੂੰ ਵੀ ਬੇਨਤੀ ਕਿ ਹੁਣ ਉੱਠਣ ਦਾ ਟਾਈਮ ਹੈ, ਉੱਠੀਏ ਤੇ ਭਾਈ ਸਾਹਿਬ ਨੂੰ ਬਚਾਈਏ।
ਹਾਂ ਹਾਂ
ਭਾਈ ਸਾਹਿਬ ਦਾ ਬਹੁਤ ਇੱਥੇ ਔਖਾ ਕੰਮ ਹੈ।
ਹਾਂ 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 ਠੀਕ ਆ।
ਵਾਹ ਵਾਹ। ਆ ਜਿਹੜੀ ਗੱਲ ਮੈਂ ਕਹਿੰਦਾ, ਕਹਿੰਦਾ ਸਾਡੀ ਕੋਈ ਗੱਲ ਨਹੀਂ, ਭਾਈ ਸਾਹਿਬ ਨੂੰ ਬਚਾਈਏ, ਭਾਈ ਸਾਹਿਬ ਤੇ ਬਹੁਤ ਔਖਾ ਟਾਈਮ ਹੈ।
ਭਾਈ ਸਾਹਿਬ ਨੂੰ ਕੁਛ ਵੀ ਕਰ ਸਕਦੇ ਭਾਈ ਸਾਹਿਬ ਨੂੰ।
ਹਾਂ
ਤਾਂ ਸੰਗਤ ਨੂੰ ਇਹ ਬੇਨਤੀ ਹੈ, ਮੈਂ ਤਾਂ ਸੰਗਤ ਨੂੰ ਕਰਨਾ ਕਿ ਮਗਰੋਂ ਮਰਿਆਂ ਦੇ ਮਤਲਬ ਜੋ ਸ਼ਹੀਦ ਹੋ ਜਾਂਦੇ ਬਰਸੀਆਂ ਤੇ ਇਕੱਠ ਨਾ ਕਰਿਆ
ਹਾਂ ਮਗਰੋਂ
ਹਾਂ,
ਕਰੋ ਸੱਤ ਅੱਠ ਹੈਂ।
ਮਗਰੋਂ ਫਾਇਦਾ ਹੀ ਕੋਈ ਨਹੀਂ, ਮਗਰੋਂ ਫਾਇਦਾ ਹੀ ਕੋਈ ਨਹੀਂ ਗਾ ਜੇ
ਜਿਹਦੇ ਮੀਮ ਬਣਾਉਂਦੇ ਸੀ, ਦੇਖ ਲਓ ਕਿੰਨੀਆਂ ਸਿਆਣੀਆਂ ਗੱਲਾਂ ਕਰ ਰਿਹਾ, ਕਿੰਨੀਆਂ ਸੱਚੀਆਂ ਗੱਲਾਂ ਕਰ ਰਿਹਾ ਉਹ ਬੰਦਾ।
ਜਿਉਂਦੇ ਬੰਦੇ ਦਾ ਕਦਰ ਨਹੀਂ ਪਾਉਣਾ ਤਾਂ।
ਹਾਂ ਤੇ ਹੁਣ ਆਪਾਂ ਨੂੰ ਇਹ ਮਸਾਂ ਲੱਭਾ, ਸਾਨੂੰ ਆਪਦਾ ਵੀ ਕੋਈ ਨਹੀਂ, ਅਸੀਂ ਵੀ ਭਾਵੇਂ ਮਰ ਜਾਈਏ, ਪਰ ਕਹਿੰਦੇ ਅਸੀਂ
ਹਾਂ
ਹਾਂ
ਕਹਿੰਦੇ ਸਾਡੇ ਆਗੂ ਨੂੰ ਨਾ ਕੁਛ ਹੋਵੇ।
ਹਾਂ ਠੀਕ।
ਜੀਓ ਯਾਰ ਬਾਜੇ ਕੇ ਜੀਓ, ਮਨ ਜਿੱਤ ਲਿਆ ਯਾਰ ਤੂੰ, ਕੋਈ ਵੀ ਨਹੀਂ ਤੇਰੇ ਵਾਂਗੂ ਬੋਲਿਆ, ਸਭ ਖੁੱਡਾਂ 'ਚ ਵੜੇ ਹੋਏ ਨੇ।
ਹੈ, ਠੀਕ ਹੈ। ਤੇ
ਅਸੀਂ ਬੇਨਤੀ ਇਹ ਕਰਨੇ ਆ ਸੰਗਤਾਂ ਨੂੰ ਕਿ ਤੁਸੀਂ ਵੱਧ ਚੜ ਕੇ ਸਾਥ ਦਿਓ ਭਾਈ ਸਾਹਿਬ ਦਾ, ਕਿ ਇੱਥੇ ਬਹੁਤ ਜ਼ਿਆਦਾ ਔਖੇ ਆ ਅਸੀਂ।
ਠੀਕ ਹੈ, ਠੀਕ ਹੈ, ਹਾਂ ਹਾਂ। ਤੇ ਅਸੀਂ ਅਸੀਂ ਦੂਜਾ ਅੰਮ੍ਰਿਤਪਾਲ ਦੀ ਮਾਤਾ ਨਾਲ ਕੀਤੀ ਸੀ ਗੱਲ, ਤੇ ਅਜੇ ਸਾਡੀ ਹੋਈ ਨੀ ਗੀ ਵੀ।
ਤੇ ਦੂਜਾ ਹੈਂ ਆ ਕੋਈ ਗੱਲ ਨਹੀਂ, ਤੁਸੀਂ ਉੱਥੇ ਕਰਕੇ ਤੇ ਉੱਥੇ ਜਿੱਥੇ ਮਾਤਾ ਨਾਲ ਕਰਕੇ।
ਹਾਂ।
ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਣਾ ਕਿ ਅਸੀਂ ਜੇ ਨਹੀਂ ਸਾਨੂੰ ਲਿਆਉਂਦੇ ਤੇ ਅਸੀਂ ਇੱਥੇ ਭੁੱਖੇ ਤਿਹਾਏ ਮਰ ਜਾਂਗੇ, ਪਰ ਇਹਦਾ ਜ਼ਿੰਮੇਵਾਰ ਇਹ ਸਰਕਾਰ ਹੀ ਹੈ।
ਤੇ ਅਸੀਂ ਅਸੀਂ ਆਪ ਅਸੀਂ ਪੁੱਤ ਅਸੀਂ ਆਪ ਡੀਸੀ ਦਫ਼ਤਰ ਜਾ ਕੇ ਉਹਦੇ ਉਹਦੇ ਅੱਗੇ ਮਰ ਜਾਣਾ ਜਾ ਕੇ ਭੁੱਖੇ ਬਹਿ ਕੇ ਅਸੀਂ, ਭਾਵੇਂ ਸਾਨੂੰ ਤੇਲ ਪਾ ਕੇ ਨਾ ਸੜਨਾ ਪਏ ਉਂਤਰੇ ਕੋਲੇ ਜਾ ਕੇ ਵੀ।
ਹਾਂ ਤੇ ਬਾ ਕੋਈ ਨੀ ਮਾਤਾ, ਤੂੰ ਰੋਣਾ ਰੋਣਾ ਕੋਈ ਨੀ।
ਠੀਕ ਨੀ?
ਤੇ ਦੂਜਾ ਕਾਸ਼ ਠੀਕ ਹੈ?
ਹਾਂ ਹਾਂ, ਠੀਕ ਆ, ਠੀਕ ਆ, ਵਧੀਆ।
ਕਾਸ਼ ਠੀਕ ਹੈ ਤੇ ਕੋਈ ਗੱਲ ਨੀ, ਤੁਸੀਂ ਇਹ ਵੱਧ ਤੋਂ ਵੱਧ ਆਪਦਾ ਕਿ ਲੋਕਾਂ ਨੂੰ, ਭਰਾਵਾਂ ਨੂੰ ਕਹੋ ਕਿ ਉਹਨਾਂ ਨੂੰ ਆਪਾਂ ਉੱਥੋਂ ਲਿਆਈਏ ਤੇ ਇੱਥੇ ਬ- ਬਾਬੇ ਨੂੰ ਤੇ ਨਾ ਕੈਮਰੇ ਲਾ ਕੇ। ਫਿਰ ਹੋਰ ਗੱਲ ਸੁਣ, ਬਾਬੇ ਦੇ ਅੰਦਰ ਆ ਸਾ- ਘੱਟ ਤੋਂ ਘੱਟ ਦੋ ਤਿੰਨ ਸੌ ਬੰਦਾ ਲਿਆ ਕੇ ਤੇ ਧੱਕੇ ਨਾਲ ਅੰਦਰ ਕਰਕੇ ਨਾ ਇਹ ਆ ਤਲਾਸ਼ੀ ਤੇ ਬਾਬੇ ਦੇ ਉੱਤੇ ਕੈਮਰੇ ਪ- ਮੰਨ ਲਓ ਮੋਬਾਈਲ ਪਾਤੇ ਦੋ ਤੇ ਬਾਬੇ ਦੇ ਅੰਦਰੋਂ ਫੜੀਂਦੇ ਆ।
ਹਾਂ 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 ਹਾਂ। ਨਹੀਂ, ਤੇ ਗਿਆਰਾਂ ਗਿਆਰਾਂ ਮਹੀਨੇ ਹੋ ਗਏ ਨੇ, ਉਦੋਂ ਦੇ ਤਾਂ ਕੈਮਰੇ ਇੱਥੇ ਹੈਗੇ ਨਹੀਂ ਸੀ, ਤੇ ਹੁਣ ਕੈਮਰੇ ਇਹਨਾਂ ਨੂੰ ਹੁਣ ਕੈਮਰੇ ਲੱਗ ਉੱਥੇ ਚਲੇ ਗਏ, ਬਾਬਾ ਲੈ ਗਿਆ। ਸਾਡਾ ਸਮਾਨ ਤਾਂ ਸਾਰਾ ਜਿਹੜਾ ਚੈੱਕ ਕਰਕੇ ਘਲਾਉਂਦੇ ਨੇ ਪੁੱਤ ਗਾ।
ਹਾਂ ਤੇ ਉਹ ਉਹ ਗੁਰਮੀਤ ਦੇ ਪਰਿਵਾਰ ਦੀ ਘੜੀ ਬੱਚੇ ਦੀ ਆਈ, ਉਹ ਵੀ ਪਾਤੀ। ਜੇ ਕੋਈ ਸਾਰਾ ਕੁਝ ਤੇ ਜੇਲ੍ਹ ਦੇ ਅੰਦਰ ਇਹ ਕਿੱਥੋਂ ਅਸੀਂ ਕਿੱਥੋਂ ਲੈ ਆਂਦਾ, ਅੰਦਰ ਸਾਰਾ ਕੁਝ ਚੈੱਕ ਕਰਕੇ ਆਉਂਦਾ।
ਹਾਂ ਹਾਂ। ਨਹੀਂ, ਤੇ ਇਹ ਪ੍ਰਸ਼ਾਸਨ ਪ੍ਰਸ਼ਾਸਨ ਮਰਿਆ ਸੀ? ਇਹ ਜਦੋਂ ਇਹਨਾਂ ਦੇ ਕੋਲ ਸਮਾਨ ਜਾਂਦਾ, ਪ੍ਰਸ਼ਾਸਨ ਕਿੱਧਰ ਗਿਆ ਸੀ? ਇਹ ਸਾਰਾ ਕਾਰਵਾਈ ਪ੍ਰਸ਼ਾਸਨ ਦੀ ਆ ਇਹਨਾਂ ਦਾ।
ਰਲ ਮਿਲ ਕੇ ਹੀ ਰਲ ਮਿਲ ਕੇ ਕੰਮ ਹੀ ਹੈ।
ਹਾਂ, ਰਲ ਮਿਲ ਕੇ, ਰਲ ਮਿਲ ਕੇ।
ਇਹ ਮਾਰਨਾ ਚਾਹੁੰਦੇ ਆ ਕਿ ਇੱਥੇ ਕੋਈ ਪਤਾ ਨਹੀਂ ਆਹ ਦਵਾਈ ਦਿੰਦੇ ਬਾਬਾ ਤੇ ਉਹ ਮੇਰੇ ਹਿਸਾਬ ਨਾਲ ਬਾਬਾ, ਮੈਂ ਕਹਿੰਦਾ ਪੰਜ ਮਹੀਨੇ ਹੋ ਗਏ ਬਾਬਾ ਉਂਝ ਹੀ ਬੜਾ ਢਿੱਲਾ ਬਾਬਾ ਤੇ ਦਿਨੋਂ ਦਿਨ ਰਹਿੰਦਾ ਹੀ ਜਾਂਦਾ।
ਇਹ ਤਾਂ- ਹਾਂ ਬਸ। ਹਾਂ, ਇਹ ਤਾਂ ਫਿਰ ਹੈ ਆ ਵੀ ਰਹਿਣਾ ਹੀ ਆ, ਟੈਨਸ਼ਨਾਂ ਦੇ ਹਿਸਾਬ ਨਾਲ ਰਹਿਣਾ ਹੀ ਆ।
ਤੇ ਬਸੰਤ ਦਾ ਕੋਈ ਪਤਾ ਨਹੀਂ, ਬਸੰਤ ਵੀ ਬਾਹਲਾ ਢਿੱਲਾ, ਮੰਨ ਲਓ ਦੋ ਤਿੰਨ ਸਿੰਘ ਬਾਹਲੇ ਢਿੱਲੇ ਆ।
ਹੂੰ। ਅੱਛਾ, ਤੇ ਇਹ ਅਸੀਂ ਤੇਰੀ ਰਿਕਾਰਡਿੰਗ ਐਵੇਂ ਪਾ ਦਈਏ ਸਾਰੀ?
ਆ ਪਾਓ ਪਾਓ ਤੁਸੀਂ ਇਹ ਗਾਂਹ ਲੋ, ਪਤਾ ਲੱਗੇ ਸੰਗਤ ਨੂੰ। ਅਸੀਂ ਬੜਾ ਚਿਰ ਅਸੀਂ ਦੁੱਖ ਝੱਲਿਆ, ਪਰ ਹੁਣ ਅਸੀਂ ਸਾਡਾ- ਸਾਡੇ ਸਿਰ ਤੋਂ ਪਾਣੀ ਟੱਪ ਗਿਆ, ਅਸੀਂ ਹੁਣ ਦੱਸਣਾ ਸੰਗਤ ਨੂੰ ਸਾਰਾ ਕੁਝ।
ਅੱਛਾ, ਤੇ ਅਸੀਂ ਉਹ ਆਕਾਸ਼ ਨੇ ਪਹਿਲੀ ਵੀ ਪਾਤੀ ਆ ਵਿਕਾਸ ਨੇ।
ਆ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਪਾਓ ਤੇ ਸੰਗਤ ਨੂੰ ਬੇਨਤੀ ਵੱਧ ਚੜ ਕੇ ਮ- ਭਾਈ ਸਾਹਿਬ ਦਾ ਸਾਥ ਦਿਓ।
ਠੀਕ ਆ, ਠੀਕ ਆ,
ਸਾਨੂੰ ਕੋਈ ਨਹੀਂ, ਅਸੀਂ ਤੇ ਭਾਈ ਸਾਹਿਬ ਬਚਣਾ ਚਾਹੀਦਾ। ਅਸੀਂ ਤੇ ਸਾ- ਅਸੀਂ ਜੇ ਸਾਨੂੰ ਕੁਝ ਹੋ ਵੀ ਜਾਏਗਾ ਸਾਨੂੰ ਕੋਈ ਦੁੱਖ ਨਹੀਂ।
ਠੀਕ ਆ, ਠੀਕ ਆ ਪੁੱਤ, ਠੀਕ ਆ, ਪਾ ਦੇਣੇ, ਪਾ ਦਿੰਨੇ।
ਆ ਤੇ ਤੁਸੀਂ ਨਾ ਭਾਈ ਸਾਹਿਬ ਦੀ ਮਾਤਾ ਨਾਲ ਗੱਲ ਕਰਕੇ ਤੇ ਤੁਸੀਂ ਕਰੋ। ਤੇ ਦੂਜਾ ਇੱਕ ਹੋਰ ਤੈਨੂੰ ਗੱਲ ਦੱਸਾਂ, ਇਹ ਮੈਂ ਰੱਬ ਤੇਰਾ ਭਲਾ ਕਰੇ, ਤੁਸੀਂ ਦੂਜਾ ਨਾਲ ਹੀ ਚੱਲੋ ਉੱਥੇ ਤੇ ਫਿਰ ਉਹ ਤੁਸੀਂ
ਹਾਂ। ਹਾਂ, ਨਹੀਂ ਨਹੀਂ, ਅਸੀਂ ਸਵੇਰੇ ਅੱਜ ਰਾਤ ਨੂੰ ਅਸੀਂ ਕਰਦੇ ਹਾਂ ਸਲਾਹ ਕਰਦੇ ਹਾਂ, ਸਵੇਰੇ ਤੜਕੇ ਦਾ ਅਸੀਂ ਰੱਖਾਂਗੇ ਵੀ ਉਹਨਾਂ ਨੂੰ ਆ ਕੇ।
ਆਹ ਇੱਕ ਗੱਲ ਸੁਣ, ਜੇ ਕੋਈ ਆਵੇ ਤੁਹਾਨੂੰ ਰੋਕਣ, ਇੱਕ ਹੋਰ ਸੁਣ ਲਓ ਗੱਲ, ਜੇ ਤੁਹਾਨੂੰ ਕੋਈ ਰੋਕਣ ਆਵੇ ਤਾਂ ਉਹ ਇੱਥੇ ਲਿਖ ਕੇ ਦੇ ਦਿਓ, ਜੇ ਉਹ ਮਰ ਗਏ ਤੇ ਅਸੀਂ ਜ਼ਿੰਮੇਵਾਰਾਂ ਨੂੰ ਕਹਿ ਦਿਓ ਕਿ ਲਿਖ ਕੇ ਦੇ ਦਿਓ।
ਹੈ। ਹਾਂ ਹਾਂ, ਵੀ ਅਸੀਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਵੀ ਹਾਂ। ਨਹੀਂ, ਐਵੇਂ ਅਸੀਂ ਕਰ
ਹਾਂ, ਲਿਖ ਕੇ ਦੇ ਦਿਓ।
ਅਸੀਂ ਸਾਰੇ ਉੱਥੇ ਜਾ ਕੇ ਅੱਪੜ ਅਸੀਂ ਸਾਰੇ ਉੱਥੇ ਜਾ ਕੇ ਅੱਪੜਦੇ ਹਾਂ ਵੀ।
ਹੈਂ
ਤੇ ਅਸੀਂ ਸਾਲ ਹੋ ਗਿਆ ਚੁੱਪ ਕਰਕੇ ਬੈਠੇ ਹਾਂ, ਸਾਲ ਹੋ ਗਿਆ ਸੀ ਕਿ ਚੱਲ ਕੋਈ ਨੀ ਵੀ ਗਲਤੀ ਤਾਂ ਉਹਨਾਂ ਦੀ ਕੋਈ ਨੀ, ਚੱਲ ਉਹਨਾਂ ਨੇ ਜੇ ਦਿੱਤੀ ਵੀ ਸਜ਼ਾ ਤੇ ਚੱਲ ਵੀ ਕੋਈ ਨੀ ਉਹਨਾਂ ਕੱਟ ਲਈ ਆ।
ਹਾਂ ਤੇ ਦੂਜਾ ਨਾ
ਤੇ ਹੁਣ ਅਸੀਂ ਤੇ ਉਡੀਕਦੇ, ਬੱਚੇ ਤੇ ਉਡੀਕਦੇ ਨੇ ਵੀ ਹੁਣ ਸਾਡੇ ਡੈਡੀ ਨੇ ਆ ਜਾਣਾ ਘਰੇ।
ਹਾਂ
ਹੂੰ। ਤੇ ਇਹਨਾਂ ਉੱਠ ਕੇ ਤੇ ਹੁਣ ਇਹਨਾਂ ਉੱਠ ਕੇ ਝੂਠੀਆਂ ਤੂੰ ਲਾ ਕੇ ਤੇ ਫੇਰ ਫਸਾ ਦੇਣਗੇ ਵੀ।
ਹਾਂ ਹਾਂ, ਤੇ ਠੀਕ ਹੈ ਮਾਤਾ, ਫਿਰ ਵਾਹਿ ਖਾਲਸਾ ਵਾਹਿ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਪੁੱਤ, ਫਤਿਹ। ਠੀਕ।
ਇਹ ਗਾਂਹ ਕਰ ਦਿਓ, ਇਹ ਗਾਂਹ ਪ- ਸੰਗਤਾਂ ਨੂੰ ਇਹ ਅਹ, ਕਲਾ ਹਾਂ ਉਹ।
Hello hello.
ਹਾਂਜੀ, ਸੁਣੀ ਤੁਸੀਂ ਗੱਲਬਾਤ, ਦੇਖ ਲਓ, ਇਹ ਵੀਡੀਓ ਆਡੀਓ ਬਹੁਤ ਲੋਕਾਂ ਨੇ ਸੁਣੀ ਪਰ ਕੋਈ ਨਿਕਲਿਆ ਨਹੀਂ ਬਾਹਰ, ਬੜੇ ਦੁੱਖ ਦੀ ਗੱਲ ਆ। ਸੋ ਸੁਣੀ ਤੁਸੀਂ ਗੱਲਬਾਤ, ਮੈਂ ਅਖੀਰ ਦੇ ਵਿੱਚ ਇਹੀ ਕਹਾਂਗਾ ਕਿ ਜੇ ਤੁਸੀਂ ਉਹਨਾਂ ਨੂੰ ਅੱਗ ਦੇ ਵਿੱਚ ਝੋਖਿਆ ਸੀਗਾ ਨਾ, ਤਾਂ ਨਾਲ ਖੜੋ, ਨਾਲ ਖੜੋ, ਰੱਬ ਦਾ ਵਾਸਤਾ, ਨਿਕਲੋ ਬਾਹਰ, ਕਰੋ ਸਟ੍ਰਾਈਕ। ਜਿਹਦੇ ਪੰਜ ਸੱਤ ਲੱਖ ਬੰਦਾ ਉਦੋਂ ਇਕੱਠਾ ਕਰ ਲਿਆ ਸੀ ਇੱਕ ਸਿਰਫ ਪੈਸਿਆਂ ਦੇ ਮਾਮਲੇ ਵਿੱਚ, ਕੋਈ ਮਤਲਬ ਨਹੀਂ ਸੀ ਉਸ ਦਾ ਚੀ ਗੱਲ ਦਾ ਪੰਜਾਬ ਨਾਲ ਜਾਂ ਪੰਜਾਬੀਅਤ ਨਾਲ, ਤੇ ਅੱਜ ਕਿਉਂ ਨਹੀਂ ਇਕੱਠੇ ਹੁੰਦੇ ਤੁਸੀਂ? ਕੀ ਗੱਲ ਹੈ ਯਾਰ, ਇਹਨਾਂ ਮਾਵਾਂ ਦਾ ਤੁਹਾਨੂੰ ਪੂਰਾ ਨਹੀਂ, ਉਹਨਾਂ ਤੇ ਤਰਸ ਨਹੀਂ ਆਉਂਦਾ? ਸੋ ਰੱਬ ਦਾ ਵਾਸਤਾ, ਨਿਕਲੋ ਨਾਲ, ਅੱਜ ਉਹਨਾਂ ਨੂੰ ਤੁਹਾਡੀ ਹੈਲਪ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.